ਸਾਰਿਆਂ ਨੂੰ ਪਤਾ ਵੀਰੇ।
ਤੁਹਾਨੂੰ ਪਤਾ ਭਾਜੀ?
ਨਹੀਂ, ਸੀਰੀਅਸਲੀ ਨਹੀਂ ਪਤਾ।
ਭਾਜੀ, ਕੱਲ ਸਾਡੇ ਡਰਾਈਵਰ ਦਾ ਭਾਜੀ ਪਿੱਛੋਂ ਬਹਿ ਕੇ ਭਾਜੀ ਗਲਾ ਵੱਢ ਦਿੱਤਾ। ਤੁਸੀਂ ਬੈਠੇ ਹੋ, ਗੱਡੀ ਚਲਾ ਰਹੇ ਹੋ, ਤੁਹਾਨੂੰ ਕੀ ਪਤਾ ਪਿੱਛੇ ਭਾਜੀ ਉਹਨਾਂ ਕੋਲ ਚਾਕੂ ਤੇਜ਼ ਹਥਿਆਰ ਹੋ ਸਕਦੇ।
ਉਹ ਰਾਤ ਨੂੰ ਹੋਈ ਹੈ ਮੇਰੇ ਸਾਥ।
ਠੀਕ ਹੈ ਜੀ, ਹੋਈ ਹੈ ਨਾ ਜੀ। ਭਾਜੀ, ਫਿਰ ਮੈਨੂੰ ਇੱਕ ਚੀਜ਼ ਦੱਸੋ ਜੀ, ਪਿੱਛੋਂ ਤੁਹਾਡੇ ਚਾਕੂ ਮਾਰਤਾ ਭਾਜੀ, ਅੱਧੀ ਸਾਡੇ ਡਰਾਈਵਰ ਨੂੰ ਮਾਰਤਾ, ਨਹਿਰ 'ਚ ਸੁੱਟ ਦਿੱਤਾ। ਠੀਕ ਹੈ ਭਾਜੀ, ਬੇਨਤੀ ਹੈ ਜੀ ਸਰ, ਗੱਡੀ ਆਜੋ ਸਰ ਨੀਚੇ, ਗੱਡੀ ਨਹੀਂ ਜਾਏਗੀ ਅੱਗੇ ਜੀ।
ਪਰ ਸਵਾਰੀਆਂ ਵੀ ਤਾਂ।
ਸਰ, ਨਹੀਂ ਜੀ ਨਹੀਂ, ਸਵਾਰੀ ਨਹੀਂ ਮਾਰਿਆ ਸਾਡਾ ਬੰਦਾ।
ਇਹ ਥੋੜੀ ਨਾ ਤੁਹਾਡਾ ਕੰਮ ਥੋੜੀ ਨਾ ਤੁਸੀਂ ਬੰਦ ਕਰ ਦੋਗੇ।
ਭਾਜੀ,
ਹੁਣ ਸਵਾਰੀ ਉਹਨਾਂ ਨੇ ਬਿਠਾਈ ਹੈ, ਸਵਾਰੀ ਕੀ ਕਰੇਗੀ?
ਸਵਾਰੀ ਭਾਜੀ, ਸਵਾਰੀ ਨੇ ਸਾਡਾ ਬੰਦਾ ਮਾਰਤਾ। ਦੱਸੋ ਜੀ, ਸਵਾਰੀ ਲਈ ਆਪਾਂ ਗੱਡੀ ਚਲਾ ਰਹੇ ਹਾਂ, ਦਿਨ ਰਾਤ ਮਿਹਨਤਾਂ ਕਰਦੇ ਹਾਂ, ਰਾਤ ਨੂੰ ਬੰਦਾ ਦੇਖੋ 2:30 ਵਜੇ ਜਾ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ, ਉਹਨੂੰ ਕੀ ਪਤਾ ਭਾਜੀ ਮੇਰੀ ਮੌਤ ਖੜੀ ਅੱਗੇ।
ਹਰ ਬੰਦਾ ਗਲਤ ਥੋੜੀ ਨਾ।
ਫਿਰ ਵੀ ਇਹ ਚੀਜ਼ ਹੋਈ ਆ, ਜਦੋਂ ਅਸੀਂ ਬੰਦਾ ਉੱਥੇ ਮੇਰੇ ਓਲਾ ਦੇ ਉੱਪਰ ਰੈਂਟਲ ਬੁਕਿੰਗ ਪਈ ਮੈਨੂੰ, ਇਹ ਹੈਗੀ ਆ ਘੱਟੋ ਘੱਟ ਹਫ਼ਤਾ ਪਹਿਲਾਂ ਦੀ ਗੱਲ ਹੈ, ਔਰ ਓਲਾ ਰੈਂਟਲ ਬੁਕਿੰਗ ਪਈ ਹੈ ਮੈਨੂੰ, ਤੇ ਉਹ ਬੰਦਾ ਕਹਿੰਦਾ ਸਾਨੂੰ ATM 'ਚ ਰੋਕ ਲੈ। ਲੇਡੀ ਉਹਦੇ ਨਾਲ, ਬੰਦਾ ਨਾਲ ਸੀਗੇ, ਦੋਨੇ ਮੀਆਂ ਬੀਬੀ ਸੀਗੇ। ਤੇ ਜਦੋਂ ਮੈਂ ਉੱਥੇ ATM ਤੇ ਰੋਕਿਆ ਗੱਡੀ, ਉਹਨੇ ਜਦੋਂ ਉਤਰੇ, ਉਹਨਾਂ ਦਾ ਕੈਰੀ ਬੈਗ ਨਾ ਉਹ 'ਚ ਵੱਜਾ ਦਰਵਾਜ਼ੇ 'ਚ। ਰਾਤ ਨੂੰ ਹੋਊਗਾ ਤਕਰੀਬਨ ਕੋਈ 12 12:30 ਦਾ ਟਾਈਮ ਆ, ਠੀਕ ਹੈ। ਜਦੋਂ ਬਈ ਉਹ ਵੱਜਿਆ, ਮੈਂ ਕੈਰੀ ਬੈਗ ਖੋਲਿਆ, ਕੈਰੀ ਬੈਗ ਦੇ ਵਿੱਚ ਕੁਲਾੜੀ ਸੀਗੀ। ਮੈਂ ਨਾਲ ਹੀ ਮੈਂ ਨਾਲ ਕੁਲਾੜੀ ਸੀ ਭਾਜੀ।
ਬੈਗ ਦੇ ਵਿੱਚ ਕੁਲਾੜੀ?
ਤੇ ਸਾਡੇ ਵਰਗਾ ਡੰਡਾ ਨਹੀਂ ਰੱਖ ਸਕਦਾ।
ਜੇ ਮੇਰੇ ਹੁਣ ਬੇਸਬਾਲ ਪਿਆ, ਸਾਡਾ ਚਲਾਨ ਆ ਉੱਥੇ, ਸਾਡਾ ਚਲਾਨ ਕਰਦੀ ਆ PCR।